ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TV 20 APNA CHANNEL। ਤੁਹਾਨੂੰ ਦੱਸ ਦਈਏ ਕਿ ਹਿਮਾਚਲ ਦੇ ਉੱਪਰੀ ਖੇਤਰਾਂ ਵਿੱਚ ਪਈ ਭਾਰੀ ਬਾਰਿਸ਼ ਦੇ ਨਾਲ ਜਿੱਥੇ ਸਵਾਂ ਨਦੀ ਭਰ ਕੇ ਆਈ, ਉੱਥੇ ਹੀ ਸਤਲੁਜ ਵੀ ਸ਼੍ਰੀ ਅਨੰਦਪੁਰ ਸਾਹਿਬ ਦੇ ਨੇੜੇ ਆਪਣੇ ਵਿਕਰਾਲ ਰੂਪ ਦੇ ਵਿੱਚ ਦੇਖਿਆ ਗਿਆ। ਦੂਜੇ ਪਾਸੇ ਇਹ ਤਸਵੀਰ ਜਿਹੜੀ ਤੁਸੀਂ ਇਸ ਸਮੇਂ ਆਪਣੇ ਫੋਨ ਦੇ ਉੱਪਰ ਦੇਖ ਰਹੇ ਹੋ, ਇਹ ਤਸਵੀਰ ਸ਼੍ਰੀ ਅਨੰਦਪੁਰ ਸਾਹਿਬ ਤੋਂ ਨੂਰਪੁਰ ਬੇਦੀ ਮਾਰਗ ਜੋ ਵਾਇਆ ਬੁਰਜ ਪਿੰਡ ਦੇ ਜਾਂਦਾ ਹੈ, ਉਸ ਮਾਰਗ ਦੀ ਤਸਵੀਰ ਹੈ, ਜੋ ਕਿ ਸਤਲੁਜ ਦਰਿਆ ਦੇ ਪਾਣੀ ਦੇ ਵੱਡੀ ਮਾਤਰਾ ਦੇ ਵਿੱਚ ਇਸ ਸੜਕ ਦੇ ਉੱਪਰ ਆਉਣ ਦੇ ਚੱਲਦਿਆਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਤੇ ਇਹ ਟ੍ਰੈਫਿਕ ਜਿਹੜੀ ਇਸ ਮਾਰਗ ਦੇ ਉੱਪਰ ਰੁਕ ਗਈ। ਦੋਨੋਂ ਪਾਸੇ ਤੋਂ ਆਉਣ ਜਾਣ ਵਾਲੇ ਲੋਕਾਂ ਦੇ ਲਈ ਕਾਫੀ ਪਰੇਸ਼ਾਨੀਆਂ ਦਾ ਸਬੱਬ ਬਣਿਆ ਇਹ ਸਤਲੁਜ ਦਾ ਪਾਣੀ, ਜੋ ਕਿ ਇਸ ਸਮੇਂ ਤੁਸੀਂ ਦੇਖ ਰਹੇ ਹੋ ਕਿ ਸੜਕ ਦੇ ਉੱਪਰ ਵਗ ਰਿਹਾ ਹੈ। ਇਸ ਦੇ ਨਾਲ ਹੀ ਇਹ ਪਾਣੀ ਖੇਤਾਂ 'ਚੋਂ ਹੁੰਦਾ ਹੋਇਆ ਸੜਕ ਦੇ ਉੱਪਰ ਪੁੱਜਿਆ ਤੇ ਜਿੱਥੇ ਸੜਕ ਦੇ ਉੱਪਰ ਆਵਾਜਾਈ ਬੰਦ ਹੋ ਗਈ, ਸ਼੍ਰੀ ਅਨੰਦਪੁਰ ਸਾਹਿਬ ਦਾ ਨੂਰਪੁਰ ਬੇਦੀ ਦੇ ਨਾਲ ਵਾਇਆ ਬੁਰਜ ਜਿਹੜਾ ਉਹ ਕਨੈਕਸ਼ਨ ਹੈ ਬਿਲਕੁਲ ਬੁਰੀ ਤਰ੍ਹਾਂ ਕੱਟ ਗਿਆ। ਦੂਜੇ ਪਾਸੇ ਲੋਕਾਂ ਦੇ ਖੇਤਾਂ ਦੇ ਵਿੱਚੋਂ ਵੀ ਇਹ ਪਾਣੀ ਜਿਹੜਾ ਗੁਜ਼ਰ ਰਿਹਾ ਤੇ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਫਸਲ ਜਿਹੜੀ ਹੈ ਉਹ ਇਸ ਪਾਣੀ ਦੀ ਮਾਰ ਹੇਠ ਹੈ। ਆਮ ਲੋਕਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਖੜੇ ਸੀ
ਇਹ ਅਮਰਪੁਰਾ।
ਕਿਆ ਹਾਲਾਤ ਨੇ ਇਸ ਸਮੇਂ ਦੇ ਪਾਣੀ ਦੇ, ਜਿਹੜੇ ਪਾਣੀ ਪਿੱਛੋਂ ਸਵਾਂ ਭਰ ਕੇ ਆ ਰਿਹਾ? ਕਿਆ
ਬਹੁਤ ਮਾੜੇ ਹਾਲਾਤ ਹੈ, ਇੱਥੇ ਰਸਤੇ ਹੀ ਬੰਦ ਹੋ ਗਏ ਨੇ 50 ਪਿੰਡਾਂ ਦਾ।
ਕਿੰਨੇ ਪਿੰਡਾਂ ਦੇ?
50 ਪਿੰਡਾਂ ਦਾ ਘੱਟੋ ਘੱਟ ਰਸਤਾ ਬੰਦ ਹੋ ਗਿਆ।
ਅਨੰਦਪੁਰ ਸਾਹਿਬ ਤੇ ਨੂਰਪੁਰ ਬੇਦੀ ਤੱਕ।
50-60 ਪਿੰਡ ਜਿਹੜਾ ਕਿ ਬੰਦ ਹੋ ਗਿਆ ਰਸਤਾ, ਲੋਕ ਬਹੁਤ ਲੋਕੀ ਤੰਗ ਹੋ ਗਏ ਨੇ।
ਅੱਛਾ ਜੀ। ਇਹ ਸਵੇਰ ਦਾ ਹੀ ਇਹੀ ਹਾਲਾਤ ਹੈ ਜੀ?
ਹਾਂਜੀ ਹਾਂਜੀ, ਸਵੇਰੇ 8 ਵਜੇ 9 ਵਜੇ ਪਾਣੀ ਆ ਗਿਆ ਰਸਤਾ ਤੇ।
ਠੀਕ ਹੈ ਜੀ।
ਇਹ ਤਾਂ ਪ੍ਰਸ਼ਾਸਨ ਨੂੰ ਉੱਥੇ ਬੰਨ ਲੱਗਣਾ ਚਾਹੀਦਾ। ਪਹਿਲਾਂ 50 ਲੱਖ ਰੁਪਏ ਇੱਥੇ ਆਏ ਸੀ, 50 ਲੱਖ ਰੁਪਏ ਕਿੱਥੇ ਲਾਤਾ, ਕਿੱਥੇ ਨਹੀਂ ਲਾਇਆ। ਪਿਛਲੇ ਸਾਲ ਜਦ ਪਹਿਲਾਂ ਪਹਿਲੇ ਹੜ੍ਹ ਆਏ ਸੀ 50 ਲੱਖ ਰੁਪਏ MP ਦੇ ਗਏ ਨੇ, ਪਤਾ ਨਹੀਂ ਕਿੱਥੇ ਲਗਾਇਆ ਕਿੱਥੇ ਨਹੀਂ।
ਜੀ। ਜੀ।
ਕੋਈ ਧਿਆਨ ਨਹੀਂ ਸਰਕਾਰ ਦਾ।
ਜਦੋਂ ਬਰਸਾਤਾਂ ਆਉਂਦੀਆਂ ਨੇ ਇਹੀ ਹਾਲਾਤ ਹੁੰਦੇ ਨੇ ਅਕਸਰ, ਇਹਨਾਂ ਲੋਕਾਂ ਦੇ ਲਈ ਤਾਂ ਨਰਕ ਵਾਲੀ ਜ਼ਿੰਦਗੀ ਬਣ ਜਾਂਦੀ, ਕੀ ਕਹੋਗੇ?
ਇਹ ਤਾਂ ਜ਼ਿੰਦਗੀ ਦਾ ਇੰਨੀ ਮਾੜੀ ਹੈ ਵੀ ਛੱਡ ਗੱਲ ਇਹਦਾ ਸਜ਼ਾ ਹੀ ਵਿਚਾਰਿਆਂ ਨੂੰ ਬਰਸਾਤ ਦਾ 3 ਮਹੀਨੇ।
ਜੀ।
ਜਿਹੜੇ ਬੰਨ ਲੱਗਦੇ ਬਰਸਾਤ ਨੂੰ ਲੱਗਦੇ ਆ।
ਜੀ।
ਜਿਹੜਾ ਮਹਿਕਮਾ ਬੰਨ ਲਾਉਂਦਾ ਨਾ, ਉਹ ਬਰਸਾਤ ਨੂੰ ਲਾਏ 10 ਟਰਾਲੇ ਸਿੱਧੇ 100 ਖਾਤੇ 'ਚ ਸਰਕਾਰ ਦੇ। ਜਦੋਂ ਮਤਲਬ ਇਹ ਹੁੰਦਾ ਨਾ ਇਹਦਾ ਪਾਣੀ ਆ ਗਿਆ, ਫਿਰ ਤਾਂ ਗਿਣਤੀ ਹੁੰਦੀ ਨਹੀਂ ਪੱਥਰ ਦੀ।
ਬਿਲਕੁਲ ਠੀਕ ਹੈ।
ਫਿਰ ਤਾਂ ਚਲੋ ਜੀ ਹਟ ਗਿਆ ਹਟ ਗਿਆ ਹਟ ਗਿਆ, ਕਰੋੜਾਂ ਰੁਪਏ ਖਾ ਕੇ ਜਾਂਦੇ ਆਪਾਂ ਬਹੁਤ ਜਾਂਦੇ।
ਠੀਕ ਹੈ ਜੀ, ਠੀਕ ਹੈ ਸਰ।
ਮਨ ਫਿਰ ਡਿੱਗ।
ਇਹ ਪਿੰਡਾਂ ਦੇ ਬਸ ਜਿਹੜੀ ਆਬਾਦੀ ਵਾਲੇ ਥਾਂ ਤੱਕ ਵੀ ਕਿਤੇ ਪਾਣੀ ਪੁੱਜਣ ਦਾ ਕੋਈ ਪਤਾ ਲੱਗਿਆ ਕਿ ਨਹੀਂ?
ਬਿਲਕੁਲ ਬਿਲਕੁਲ ਖਤਰਾ ਹੈ ਜੀ ਬਹੁਤ।
ਕਿਹੜੇ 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 ਪਿੰਡਾਂ 'ਚ ਪੁੱਜ ਚੁੱਕਿਆ ਜੀ?
ਇਹ ਪਾਣੀ ਪੁੱਜੂਗਾ ਚੰਦਪੁਰ ਪੁੱਜਣਾ ਤੇ ਗਾਜੀਪੁਰ ਪੁੱਜਣਾ ਪਾਣੀ, ਪਾਣੀ ਪੁੱਜੂਗਾ ਅੱਗੇ ਪਾਣੀ ਬਹੁਤ ਜਾਂਦਾ ਇੱਥੇ, ਬਹੁਤ ਫਸਲਾਂ ਨੁਕਸਾਨ ਹੈ, ਇੰਨਾ ਨੁਕਸਾਨ ਕਦੇ ਹੋਇਆ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਦਾ ਨੁਕਸਾਨ ਲੋਕਾਂ ਦਾ। ਸੋ ਬਿਲਕੁਲ ਜਿਵੇਂ ਇਸ ਬਜ਼ੁਰਗ ਨੇ ਦੱਸਿਆ ਕਿ ਇਹ ਪਾਣੀ ਸਵੇਰ ਤੋਂ ਲਗਾਤਾਰ ਇਸੇ ਤਰੀਕੇ ਦੇ ਨਾਲ ਵਗ ਰਿਹਾ ਸੀ ਤੇ ਕਾਰਨ ਇਹੀ ਹੈ ਕਿ ਜਿੱਥੇ ਹਿਮਾਚਲ ਦੇ ਕਾਂਗੜਾ ਊਨਾ ਜ਼ਿਲ੍ਹੇ ਦੇ ਵਿੱਚ ਭਾਰੀ ਬਰਸਾਤ ਹੋਈ, ਉਹ ਸਾਰਾ ਪਾਣੀ ਸਵਾਂ ਨਦੀ ਦੇ ਵਿੱਚ ਆਉਂਦਾ ਹੈ ਤੇ ਸਵਾਂ ਤੋਂ ਬਾਅਦ ਉਹ ਪਾਣੀ ਜਿਹੜਾ ਸਤਲੁਜ ਦਰਿਆ ਦੇ ਵਿੱਚ ਆਉਂਦਾ ਹੈ, ਜਿਸ ਦੇ ਚੱਲਦਿਆਂ ਖਾਸ ਤੌਰ 'ਤੇ ਬੇਲਿਆਂ ਦੇ ਪਿੰਡ ਜਿਹੜੇ ਨੇ ਉਹਨਾਂ ਪਿੰਡਾਂ ਦੇ ਵਿੱਚ ਅਕਸਰ ਜਿਹੜਾ ਪਾਣੀ ਆ ਜਾਂਦਾ। ਹਾਲਾਂਕਿ ਗਨੀਮਤ ਇਹ ਰਹੀ ਕਿ ਅੱਜ ਦੀ ਜੇਕਰ ਸਿਚੁਏਸ਼ਨ ਦੀ ਗੱਲ ਕੀਤੀ ਜਾਵੇ ਤਾਂ ਪਾਣੀ ਜਿਹੜਾ ਹੈ ਉਹ ਆਬਾਦੀ ਵਾਲੇ ਜਿਹੜੇ ਘਰ ਨੇ ਉੱਥੋਂ ਤੱਕ ਨਹੀਂ ਪੁੱਜਿਆ, ਪਰੰਤੂ ਲੋਕਾਂ ਦੇ ਖੇਤਾਂ ਦੇ ਵਿੱਚ ਅਤੇ ਖਾਸ ਤੌਰ 'ਤੇ ਜਿਹੜੀ ਸੜਕ ਹੈ ਅਮਰਪੁਰ ਬੇਲਾ ਜਾਂ ਦੀ ਸੜਕ ਜਿਹੜੀ ਬੁਰਜ ਰਸਤੇ ਜਿਹੜੀ ਜਾਂਦੀ ਹੈ, ਉਹਦੇ ਉੱਪਰ ਪਾਣੀ ਆਉਣ ਦੇ ਚੱਲਦਿਆਂ ਨੂਰਪੁਰ ਬੇਦੀ ਤੋਂ ਜਿਹੜੇ ਲੋਕਾਂ ਨੇ ਅਨੰਦਪੁਰ ਸਾਹਿਬ ਆਉਣਾ ਸੀ ਤੇ ਜਿਹੜੇ ਲੋਕਾਂ ਨੇ ਅਨੰਦਪੁਰ ਸਾਹਿਬ ਵਾਲੇ ਪਾਸੇ ਤੋਂ ਨੂਰਪੁਰ ਬੇਦੀ ਜਾਣਾ ਸੀ, ਉਹ ਇਸ ਰਸਤੇ ਦਾ ਇਸਤੇਮਾਲ ਨਹੀਂ ਕਰ ਸਕੇ। ਖੇਤਾਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਫਸਲ ਜਿਹੜੀ ਹੈ ਉਹ ਪਾਣੀ ਦੇ ਵਿੱਚ ਡੁੱਬੀ ਹੋਈ ਹੈ। ਅਕਸਰ ਬਰਸਾਤ ਦੇ ਦਿਨਾਂ ਦੇ ਵਿੱਚ ਜਦੋਂ ਪਾਣੀ ਵੱਡੀ ਮਾਤਰਾ ਦੇ ਵਿੱਚ ਆਉਂਦਾ ਹੈ ਤਾਂ ਅਜਿਹੇ ਹਾਲਾਤ ਇਹਨਾਂ ਪਿੰਡਾਂ ਦੇ ਬਣਦੇ ਨੇ। ਸੋ ਅੱਜ ਦੇ ਹਾਲਾਤ ਬਣਨ ਤੋਂ ਬਾਅਦ ਲੋਕ ਜਿਹੜੇ ਨੇ ਉਹ ਖਾਸ ਤੌਰ ਤੇ ਬੁਰਜ ਵਾਲੇ ਪੁਲ ਦੇ ਉੱਪਰ ਖੜ੍ਹ ਕੇ ਆਪਣੇ ਫੋਨ ਦੇ ਕੈਮਰਿਆਂ ਦੇ ਵਿੱਚ ਸਤਲੁਜ ਦੇ ਇਸ ਵਿਕਰਾਲ ਰੂਪ ਦੀ ਜਿਹੜੀ ਤਸਵੀਰ ਹੈ ਉਹ ਵੀ ਕੈਪਚਰ ਕਰਦੇ ਰਹੇ। ਤੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਕਿੱਡੀ ਵੱਡੀ ਮਾਤਰਾ ਦੇ ਵਿੱਚ ਸਤਲੁਜ ਦੇ ਵਿੱਚ, ਜੇ ਕਹਿ ਲਿਆ ਜਾਵੇ ਕਿ ਨੱਕੋ ਨੱਕ ਸਤਲੁਜ ਭਰ ਕੇ ਆ ਰਿਹਾ, ਤਾਂ ਇਸ ਦੇ ਵਿੱਚ ਕੋਈ ਅਤਕਥਨੀ ਨਹੀਂ। ਜਿਸ ਪਾਸੇ ਵੀ ਤੁਹਾਡੀ ਨਿਗਾਹ ਜਾਵੇਗੀ, ਤੁਹਾਨੂੰ ਕੇਵਲ ਤੇ ਕੇਵਲ ਪਾਣੀ ਦੇਖਣ ਨੂੰ ਮਿਲੇਗਾ, ਕਿਉਂਕਿ ਉਹ ਸਾਰਾ ਪਾਣੀ ਜਿਹੜਾ ਹੈ ਇਹ ਪਹਿਲਾਂ ਸਵਾਂ ਨਦੀ ਦੇ ਵਿੱਚ ਆਉਂਦਾ ਹੈ ਤੇ ਸਵਾਂ ਤੋਂ ਬਾਅਦ ਫਿਰ ਇਹ ਪਾਣੀ ਜਿਹੜਾ ਸਤਲੁਜ ਦੇ ਵਿੱਚ ਮਿਲਦਾ ਹੈ। ਹਾਲਾਂਕਿ ਚੰਗੀ ਗੱਲ ਇਹ ਹੈ ਕਿ ਸਤਲੁਜ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਭਾਖੜਾ ਡੈਮ ਦੇ ਰਸਤੇ BBMB ਵੱਲੋਂ ਅਜੇ ਸਤਲੁਜ ਦਰਿਆ ਦੇ ਵਿੱਚ ਬਹੁਤ ਘੱਟ ਪਾਣੀ ਛੱਡਿਆ ਜਾ ਰਿਹਾ ਹੈ, ਨਾ ਮਾਤਰ ਦੇ ਕਰੀਬ ਜੇ ਕਹਿ ਲਿਆ ਜਾਵੇ ਤਾਂ ਇਸ ਦੇ ਵਿੱਚ ਕੋਈ ਗਲਤ ਨਹੀਂ ਹੋਏਗਾ। ਚੰਗੀ ਗੱਲ ਹੈ ਕਿ ਘੱਟ ਪਾਣੀ ਛੱਡਿਆ ਜਾ ਰਿਹਾ, ਕਿਉਂਕਿ ਜੇਕਰ ਜ਼ਿਆਦਾ ਪਾਣੀ ਛੱਡਿਆ ਹੁੰਦਾ ਤੇ ਅੱਜ ਦੇ ਜੋ ਹਾਲਾਤ ਹੈ, ਜਿਸ ਤਰ੍ਹਾਂ ਸਵਾਂ ਨਦੀ ਭਰ ਕੇ ਆਈ, ਤਾਂ ਅੱਜ ਕਿਤੇ ਨਾ ਕਿਤੇ ਭਾਰੀ ਨੁਕਸਾਨ ਪਿੰਡਾਂ ਦੇ ਵਿੱਚ ਹੋ ਸਕਦਾ ਸੀ। ਪਰੰਤੂ ਉਮੀਦ ਹੈ ਕਿ ਇਹ ਪਾਣੀ ਅੱਗੇ ਲੰਘੇਗਾ, ਕਿਉਂਕਿ ਜੇਕਰ ਬਾਰਿਸ਼ ਰੁਕਦੀ ਹੈ, ਪਾਣੀ ਅੱਗੇ ਨਿਕਲ ਜਾਂਦਾ ਹੈ, ਤਾਂ ਕੋਈ ਦਿੱਕਤ ਦਾ ਸਾਹਮਣਾ ਆਮ ਲੋਕਾਂ ਨੂੰ ਸ਼ਾਇਦ ਨਾ ਕਰਨਾ ਪਵੇ। ਹਾਲਾਂਕਿ ਹਰੀਆਲ ਪਿੰਡ, ਚੰਦਪੁਰ ਬੇਲਾ, ਸਾਡੀ ਕੁਝ ਲੋਕਾਂ ਦੇ ਨਾਲ ਗੱਲਬਾਤ ਹੋਈ, ਉਹਨਾਂ ਕਿਹਾ ਕਿ ਆਬਾਦੀ ਤੋਂ ਕੇਵਲ ਕੁਝ ਕੁ ਮੀਟਰ ਦੀ ਦੂਰੀ ਤੇ ਜਿਹੜਾ ਇਹ ਪਾਣੀ ਜਿਹੜਾ ਪਹੁੰਚ ਚੁੱਕਿਆ ਹੈ। ਨੁਕਸਾਨ ਹੋ ਸਕਦਾ ਹੈ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰੀਕੇ ਬਾਰਿਸ਼ ਹੁੰਦੀ ਹੈ, ਇਸੇ ਤਰੀਕੇ ਦੇ ਨਾਲ ਜਿਹੜਾ ਪਾਣੀ ਲਗਾਤਾਰ ਵੱਧਦਾ ਤਾਂ ਆਉਣ ਵਾਲੇ ਦਿਨਾਂ 'ਚ ਨੁਕਸਾਨ ਹੋ ਸਕਦਾ ਹੈ। ਅੱਜ ਦੀ ਜੇਕਰ ਗੱਲ ਕੀਤੀ ਜਾਵੇ, ਫਸਲਾਂ ਦਾ ਬੇਸ਼ੱਕ ਨੁਕਸਾਨ ਹੋਇਆ, ਪਰੰਤੂ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਪਰ ਬਹੁਤਾ ਜ਼ਿਆਦਾ ਪ੍ਰਭਾਵ ਨਹੀਂ ਪਿਆ, ਕਿਉਂਕਿ ਜਦੋਂ ਰਸਤੇ ਟੁੱਟ ਜਾਂਦੇ ਨੇ, ਜਦੋਂ ਰਸਤੇ ਸਾਰੇ ਰੁਕ ਜਾਣ, ਬਲੌਕ ਹੋ ਜਾਣ, ਲੋਕਾਂ ਨੂੰ ਘਰਾਂ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋਣਾ ਪਵੇ, ਤਾਂ ਵੱਡਾ ਨੁਕਸਾਨ ਜਿਹੜਾ ਲੋਕਾਂ ਦਾ ਹੁੰਦਾ ਹੈ ਜਾਨ ਮਾਲ ਦਾ। ਪਰ ਅੱਜ ਜਿਹੜਾ ਫਸਲ ਦਾ ਕੁਛ ਨੁਕਸਾਨ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਫਸਲ ਪਾਣੀ ਦੇ ਵਿੱਚ ਡੁੱਬੀ ਹੋਈ ਹੈ, ਇਹ ਤਾਂ ਜ਼ਰੂਰ ਹੋਇਆ ਹੈ। ਪ੍ਰਸ਼ਾਸਨ ਦੀਆਂ ਗੱਡੀਆਂ ਵੀ ਮੌਕੇ ਤੇ ਦੇਖੀਆਂ ਗਈਆਂ ਕਿ ਪ੍ਰਸ਼ਾਸਨ ਜਿਹੜਾ ਮੌਕੇ ਤੇ ਘੁੰਮ ਰਿਹਾ ਸੀ, ਤਾਂ ਜੋ ਲੋਕਾਂ ਨੂੰ ਜੇਕਰ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਹੈ ਤਾਂ ਮਦਦ ਜਿਹੜੀ ਉਹ ਪਹੁੰਚਾਈ ਜਾ ਸਕੇ। ਕੀ ਕੁਝ ਹੋਰ ਜਿਹੜੇ ਪ੍ਰਤੱਖਦਰਸ਼ੀ ਨੇ ਉਹਨਾਂ ਦਾ ਕਹਿਣਾ ਹੈ, ਇਹ ਵੀ ਸੁਣੋ।